ਵੇ ਮੁੰਡਿਆ।
ਹਾਂਜੀ।
ਕੀਹਦਾ ਕੁਛ ਆ ਤੂੰ?
ਕਿਵੇਂ ਸੀ ਜੀ?
ਹੈ?
ਕੰਮ ਸੀ ਕੋਈ?
ਕੀਹਦਾ ਕੁਛ ਆ?
ਮੱਖਣ ਭੱਟੀ ਕਾ।
ਅੱਛਾ, ਤੇਰੇ ਪਾਪੇ ਦਾ ਨਾਂ ਕੀ ਆ?
ਹਾਂਜੀ, ਮੱਖਣ ਭੱਟੀ।
ਮੱਖਣ ਭੱਟੀ, ਉੱਥੋਂ ਵਾਲਾ ਚੁੰਡੀ ਵੱਢ ਕਰੂਟਾਂ ਵਾਲੀ ਵਾਲਾ?
ਹਾਂਜੀ ਹਾਂਜੀ।
ਅੱਛਾ, ਉਹ ਤੇਰੀ ਬੀਬੀ ਦਾ ਕੀ ਹਾਲ ਆ?
ਠੀਕ ਹੈ, ਜਾਣਦੀ ਉਹਨੂੰ?
ਮੈਂ ਤਾਂ ਜਾਣਦੀ ਨਹੀਂ, ਮੈਂ ਤਾਂ ਊਂ ਮਾੜਾ ਮਾੜਾ ਐਂ ਪਤਾ ਲੱਗਿਆ ਵੀ ਤੇਰੇ ਮਹਾਂਦਰਾ ਨਾਲ ਮਿਲਦਾ ਨਾ।
ਹਾਂਜੀ ਹਾਂਜੀ।
ਹਾਂ, ਹੋਰ ਤੇਰਾ ਕੰਮ ਧੰਦਾ ਕਿਵੇਂ ਚੱਲਦਾ?
ਠੀਕ ਹੈ, ਚੱਲਦਾ।
ਇੱਟਾਂ ਵਾਸਤੇ ਨਹੀਂ ਚੱਕਦਾਗਾ ਤੂੰ?
ਉਹ ਗੇੜੇ ਬਾਹਲੇ ਲਾਉਣੇ ਪੈਂਦੇ ਨਾ ਐਵੇਂ।
ਅੱਛਾ, ਤੇ ਬੱਠਲ ਚ ਲੈ ਕੇ ਜਾਇਆ ਕਰ ਜਾਂ ਭਈਆਂ ਵਾਂਗੂ ਜਾਂ ਬੋਰੀ ਤੇ ਪਾ ਕੇ ਬਾਵਾ ਸਾਰੀਆਂ ਲੈ ਕੇ ਜਾਇਆ ਕਰ।
ਚਲੋ ਕੰਮ ਦੱਸੋ ਕੀ ਹੈ?
ਢਿੱਡ ਐਡਾ ਵੱਡਾ ਤੇਰਾ ਤੇ ਇੱਟਾਂ ਤੇ ਨਹੀਂ ਚੱਕਦਾਗਾ।
ਹਮ, ਕੋਈ ਗੱਲ ਨਹੀਂ, ਕੰਮ ਦੱਸੋ ਕੀ ਹੈ?
ਹੂੰ, ਤੇ ਦਿਹਾੜੀ ਦਿਹੜੀ ਤੈਨੂੰ ਵਧੀਆ ਦੇਈ ਜਾਂਦੇ ਆ?
ਹਾਂ, ਚਾਰ ਸੌ ਰੁਪਏ ਦਿਹਾੜੀ ਹੈ।
ਅੱਛਾ, ਤੇਰੀ ਬਹੂ ਕੀ ਕਰਦੀ ਹੁੰਦੀ ਹੈ?
ਬਸ ਉਹ ਤਾਂ ਵਿਹਲੀ ਹੁੰਦੀ ਹੈ, ਪੱਖਾ ਛੱਡ ਕੇ ਪਈ ਰਹਿੰਦੀ ਹੈ।
ਏਸੀ ਲਵਾਇਆ ਵਾ ਘਰੇ?
ਹਾਂਜੀ ਹਾਂਜੀ, ਏਸੀ ਦੀ ਹੋਰ ਏਸੀ ਦੀ ਕਿਸ਼ਤ।
ਕਿਸ਼ਤਾਂ ਤੇ? ਤਾਂ ਹੀ ਤਾਂ ਭੱਜਿਆ ਫਿਰਦਾ ਕਿ ਤੇਰਾ ਜਿਹੜਾ ਕਿਸ਼ਤਾਂ ਤੇ ਏਸੀ ਲੱਗਿਆ ਨਾ, ਉਹ ਕਿੱਥੇ ਟਿਕਣ ਦਿੰਦਾ ਗਾ।
ਚਾਰ ਹਜ਼ਾਰ ਰੁਪਏ ਕਿਸ਼ਤ ਆ ਏਸੀ ਦੀ।
ਤੇ ਫੇਰ ਘੱਟ ਕਰਕੇ ਖਾ ਲਿਆ ਕਰੋ, ਮਰ ਲਿਆ ਕਰੋ, ਏਸੀ ਬਿਨਾਂ ਕਿਤੇ ਜਾਨ ਨਿਕਲਦੀ ਹੈਗੀ?
ਹਾਂ, ਹਾਂਜੀ, ਕੋਈ ਨਹੀਂ।
ਪਹਿਲਾਂ ਦੁਨੀਆ ਏਸੀ ਤੋਂ ਬਿਨਾਂ ਹੀ ਰਹਿੰਦੀ ਰਹੀ ਹੈਗੀ।
ਮੈਂ ਫਿਰ ਮਿਸਤਰੀ ਨੂੰ ਫੜਾਇਆ ਮੈਂ ਇੱਟਾਂ।
ਮਿਸਤਰੀ ਨੇ ਗੱਲ, ਮੇਰੀ ਗੱਲ ਸੁਣ ਵੇ, ਆ ਸਾਡੀ ਬਹੂ ਦੇ ਭਤੀਜੇ ਦਾ ਵਿਆਹ ਹੈਗਾ।
ਹਾਂ। ਅੱਛਾ।
ਹਾਂ, ਤੇ ਲੀੜੇ ਆਪ ਸਾਰੇ ਟੱਬਰ ਨੇ ਬਣਾ ਲਏ। ਇਹਦੀ ਮਾਂ ਨੇ ਮੈਨੂੰ ਵੀ ਸੱਦਿਆ ਹੈਗਾ, ਉਹ ਕਹਿੰਦੀ ਵੀ ਤੇਰੀ ਸੱਸ ਵੀ ਆਵੇ, ਤੇ ਮੇਰੇ ਵਾਸਤੇ ਲੀੜੇ ਨਹੀਂ ਬਣਵਾਏ ਬਹੂ ਨੇ ਸਾਡੀ ਨੇ।
ਅੱਛਾ।
ਹਾਂ, ਆਹ ਦੇਖ ਲੈ, ਅੰਦਰ ਨਵੇਂ ਲੀੜੇ ਲਈ ਬੈਠੀ ਹੈਗੀ। ਕਿੱਧਰ ਚੱਲਣਾ? ਇੱਧਰ ਬਿਮਾਰੀ ਪੈਣੀ ਤੇਰਾ, ਸੱਪ ਲੜ ਜੇ ਤੇਰੇ, ਅਗਲੀ ਕਹੂਗੀ ਬਗਾਨੇ ਬੰਦੇ ਦੀ।
ਹਾਂ,
ਇੱਧਰ ਸਾਡੀ ਬਹੂ ਨੇ, ਮੈਂ ਕਿਹਾ ਮੇਰੇ ਵਾਸਤੇ ਲੀੜੇ ਨਹੀਂ ਬਣਵਾਏ।
ਚੱਲ ਦੱਸ ਦੇ। ਹਾਂ।
ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਭਾਈ ਵੀ ਤੁਸੀਂ ਤਾਂ ਹਾਂ ਗੱਜ ਵੱਜ ਕੇ ਵਿਆਹ ਚੱਲੇ ਹੋ, ਮੇਰੇ ਵਾਸਤੇ ਵੀ ਕੋਈ ਝੱਗਾ ਚੁੰਨੀ ਬਣਵਾਓ।
ਹੂੰ, ਹਾਂ, ਗਲਤ ਗੱਲ ਹੈ ਇਹ ਤਾਂ।
ਗੱਲ ਹੀ ਨਹੀਂ ਸੁਣਦਾ
ਹਾਂ, ਤੇਰੇ ਵਾਸਤੇ ਵੀ ਬਣਾਉਣੇ ਚਾਹੀਦੇ ਆ।
ਮੇਰਾ ਨਹੀਂ ਜੀ।
ਚਲੋ ਠੀਕ ਹੈ, ਮੈਂ ਇੱਟਾਂ ਫੜਾਵਾਂ।
ਗੱਲ ਸੁਣ ਲੈ, ਬੁੜਾ ਮੇਰਾ ਤੇ ਮਗਰ ਲੱਗਿਆ, ਬੁੜਾ ਵੀ ਇਹਨਾਂ ਦੇ ਮਗਰ ਹੀ ਆ।
ਹਾਂ, ਉਹ ਵੀ ਮਗਰ ਲੱਗ ਗਿਆ। ਗਲਤ ਗੱਲ ਆ,
ਮੇਰੇ ਤਾਂ ਕੁੱਤੇ ਨਹੀਂ ਕਰਦਾ
ਇੰਨਾ ਨਹੀਂ ਰੋਣਾ ਚਾਹੀਦਾ ਕਿਸੇ ਦਰਵੇਸ਼ਨੀ ਨੂੰ, ਗਲਤ ਗੱਲ ਆ, ਗਲਤ ਗੱਲ ਆ ਬਈ ਤੁਹਾਡੇ ਵਾਸਤੇ।
ਫੇਰ ਉਰੇ ਮਰਨਿਆ, ਸਾਡੇ ਘਰ ਤੂੰ ਕਲੇਸ਼ ਪਵਾਏਗਾ।
ਕਹਿ ਦੇ ਮੂੰਹ ਤੇ ਗੱਲ ਕਰੀਦੀ ਹੁੰਦੀ ਆ।
ਨਹੀਂ, ਹੁਣ ਮੇਰੀ ਗੱਲ ਸੁਣ, ਬੁੜਾ ਵੀ ਇਹਨਾਂ ਦੇ ਮਗਰ ਲੱਗਿਆ।
ਹਾਂ,
ਮੈਂ ਬੁੜੇ ਨੂੰ ਕਿਹਾ, ਮੈਂ ਕਿਹਾ ਆਪ ਤਾਂ ਵਧ ਗਿਆ, ਮੁਕਤਸਰੋਂ ਜੁੱਤੀ ਲੈ ਕੇ ਆਇਆ ਹਜ਼ਾਰ ਰੁਪਏ ਦੀ ਬੁੜਾ ਸਾਡਾ।
ਅੱਛਾ, ਮੁਕਤਸਰੋਂ ਲੈ ਕੇ ਆਇਆ?
ਰੌਲਾ ਘੱਟ ਪਾ ਬਿਮਾਰੀ।
ਮੁਕਤਸਰੋਂ ਲੈ ਕੇ ਆਇਆ?
ਮੁਕਤਸਰੋਂ ਲੈ ਕੇ ਹਜ਼ਾਰ ਰੁਪਏ, ਹਜ਼ਾਰ ਰੁਪਏ ਜੁੱਤੀ ਲੈ ਕੇ ਆਇਆ।
ਉੱਥੋਂ ਦੇ ਤਾਂ ਮੰਜੇ ਵੀ ਬਹੁਤ ਮਸ਼ਹੂਰ ਆ।
ਮੰਜਾ ਨੂੰ ਮੈਂ ਸਰਚ ਮਾਰਨਾ ਜਦੋਂ ਆਪ ਜੁੱਤੀਆਂ ਪਾਉਂਦਾ ਫਿਰਦਾ। ਹਜ਼ਾਰ ਰੁਪਏ ਦਾ ਮੁਕਤਸਰ ਤੇ ਹੀ ਉਹ ਸਮਾਈ ਦਿੱਤੀ ਆ ਕੁੜਤੇ ਪਜਾਮੇ ਦੀ।
ਅੱਛਾ, ਹੈਂ,
ਤੇ ਮੈਂ ਦੱਸ ਕਿੱਧਰ ਜਾਵਾਂ? ਮੇਰਾ ਨੀ ਚਿੱਤ ਕਰਦਾ ਕੁੜਮਾਂ ਦੇ ਵਿਆਹ ਜਾਣ ਨੂੰ।
ਗਲਤ ਗੱਲ ਆ, ਬਾਹਲੀ ਦੁੱਖ।
ਮੈਨੂੰ ਤਾਂ ਮੈਨੂੰ ਤਾਂ ਇਹਨਾਂ ਦਾ ਐ ਵੀ ਨੀ ਪਤਾ ਮੈਨੂੰ ਲੈ ਕੇ ਜਾਣ ਕਿ ਨਾ ਲੈ ਕੇ ਜਾਣ।
ਹੈਂ,
ਹਾਂ,
ਬਾਹਲੀ ਦੁੱਖ ਭਰੀ ਕਹਾਣੀ ਹੈ ਭੈਣੇ ਤੇਰੀ।
ਉਰੇ ਆ ਵੀ, ਹੋਰ ਵੀ ਗੱਲਾਂ ਬਥੇਰੀਆਂ ਕਰਨੀਆਂ, ਬਿਮਾਰੀ ਪੈਣਿਆ।
ਹਾਂ,
ਮੇਰੇ ਤਾਂ ਘਰੇ ਕੋਈ ਗੱਲ ਨਹੀਂ ਸੁਣਦਾ, ਤੂੰ ਹੀ ਸੁਣ ਲਾ।
ਹੂੰ,
ਨਕਲਾ ਜਿਹਾ ਏਡਾ ਨੱਕ ਲਈ ਫਿਰਦਾ, ਕੋਈ ਗੱਲ ਵੀ ਕੰਨ ਖਾਨੇ ਚ ਪਾ ਲਿਆ ਕਰ।
ਹਾਂ,
ਹੈ ਫੇਰ ਦੇਖ ਲੈ, ਜਿਹੜੀ ਮੇਰੀ ਕੁੜੀ ਹੈਗੀ, ਉਹ ਦੇਖ ਲੈ ਰੱਖੜੀਆਂ ਤੇ ਸੱਖਣੀ ਮੁੜੀ ਆ। ਸਾਡੀ ਬਹੂ ਨੇ ਉਹਨੂੰ ਕੋਈ ਚੱਜ ਦਾ ਸੂਟ ਨਹੀਂ ਦਿੱਤਾ, ਜਮਾਂ ਜੱਦੋ ਵੱਧਾ ਸੂਟ ਮੱਥੇ ਮਾਰਿਆ ਸਾਡੀ ਕੁੜੀ ਦੇ।
ਹਾਏ,
ਚਿੱਤ ਤਾਂ ਬਥੇਰਾ ਖਰਾਬ ਆ ਕਿ ਕਿਹਨੂੰ ਕਿਹਨੂੰ ਜਾ ਕੇ ਦੁੱਖ ਦੱਸ ਕੇ। ਪਹਿਲਾਂ ਕੰਧਾਂ ਨਾਲ ਗੱਲਾਂ ਕਰਦੀ ਸੀ, ਫਿਰ ਮੈਨੂੰ ਤੂੰ ਦੱਸ ਕੇ ਮੈਂ ਕਿਹਾ ਵੀ ਹਾਂ ਹਾਏ, ਕੀਹਦਾ ਕੁਸ਼ ਆ ਤੂੰ?
ਤੈਨੂੰ ਦੱਸਿਆ ਤਾਂ ਸੀ। ਮੱਖਣ ਭੱਟੀ ਕਾ, ਤੈਨੂੰ ਦੱਸਿਆ ਤਾਂ ਸੀ।
ਆਹੋ ਮੱਖਣ ਕਾ।
ਹਾਂ,
ਤੇ ਮੇਰੀ ਗੱਲ ਸੁਣ, ਕੋਈ ਦੁੱਖ ਦਰਦ ਨਹੀਂ ਸੁਣਦਾ, ਕੋਈ ਆਏ ਨਹੀਂ ਪੁੱਛਦਾ ਵੀ ਤੇਰਾ ਕੁਛ ਦੁਖਦਾ, ਕੋਈ ਪੁੱਛਦਾ ਵੀ ਰੋਟੀ ਪਾਣੀ ਖਾਣੀ ਹੈ। ਕਿਸੇ ਨੇ ਮੈਨੂੰ ਆਏ ਨਹੀਂ ਪੁੱਛਿਆ ਵੀ ਤੈਨੂੰ ਲੀੜੇ ਕੱਪੜੇ ਦੀ ਲੋੜ ਹੈ, ਕੋਈ ਨਹੀਂ ਪੁੱਛਦਾ। ਫਿਰ ਮੈਂ ਤਾਂ ਕਦੇ ਕਦੇ ਕੰਧਾਂ ਨਾਲ ਗੱਲਾਂ ਕਰਦੀ ਹਾਂ। ਅੱਜ ਕੱਲ੍ਹ ਲੋਕ ਨਹੀਂ ਕਹਿੰਦੇ ਡਰੈਸਨ ਡਰੂਸਨ ਹੋ ਗਏ, ਡਰੈਸਨ ਇਸ ਚੀਜ਼ਾਂ ਨੂੰ ਕਹਿੰਦੇ ਆ ਜਦੋਂ ਵੀ ਕੰਧ ਉਹਲੇ ਤਾਂ ਪਰਦੇਸ ਕਰ ਆ, ਉਹੀ ਵੀ ਕੰਧ ਉਹਲੇ ਤਾਂ ਪਰਦੇਸ ਕਰ ਲੈਣਾ, ਮੁੜ ਕੇ ਦਵਾਈਆਂ ਖਾਂਦੇ ਆ ਦਿਮਾਗ ਦੀਆਂ।
ਡਿਪਰੈਸ਼ਨ ਆ।
ਮੈਂ ਫਿਰ ਹਾਰ ਕੇ ਮੈਂ ਕਿਹਾ ਬਿੱਜੂ ਜਿਹਾ ਕੰਮ ਕਰੀ ਜਾਂਦਾ, ਮੈਂ ਕਿਹਾ ਬਿੱਜੂ ਜੀ ਨਾਲ ਗੱਲ ਕਰਦੀ ਆ।
ਚੱਲ ਬਾਹਲੀ ਦੁੱਖ ਭਰੀ ਕਹਾਣੀ ਤੇਰੀ, ਬਹਿ ਜਾ ਬਹਿ ਜਾ।
ਮੈਂ ਕਿਹਾ ਬਿੱਜੂ ਜੀ ਨਾਲ ਗੱਲ ਕਰਦੀ ਆਂ। ਤੇਰੀ ਘਰੇ ਕਿਵੇਂ ਇੱਜ਼ਤ ਹੈਗੀ ਆ, ਤੇਰੀ ਜਨਾਨੀ ਕਿਵੇਂ ਤੈਨੂੰ ਵਧੀਆ ਲੱਗਦੀ ਆ?
ਬਾਹਲੀ ਦੁੱਖ ਭਰੀ ਕਹਾਣੀ ਆ ਮੇਰੀ ਤੇ।
ਕੀ ਹੁੰਦਾ?
ਹਾਂ, ਏਸੀ ਲਵਾ ਕੇ ਅੰਦਰ ਬੈਠੀ, ਕਿਸ਼ਤਾਂ ਮੈਂ ਭਰਦਾ, ਤੈਨੂੰ ਦੱਸਿਆ ਤਾਂ ਸੀਗਾ।
ਤੇ ਉਹਨੂੰ ਕਿਸੇ ਕੰਮ ਧੰਦੇ ਲਾ ਭਾਈ।
ਉਹ ਕਹਿੰਦੀ ਕੂਲਰ ਖੜਕਾ ਕਰਦਾ, ਕੂਲਰ ਦਾ ਕੋਈ ਫਾਇਦਾ ਨਹੀਂ।
ਅੱਛਾ।
ਕੰਮ ਕੁਮ ਕਹਿੰਦੀ ਮੈਂ ਕੋਈ ਨਹੀਂ ਕਰਨਾ।
ਹਾਂ,
ਰੋਟੀਆਂ ਦਾ ਨਸ਼ਾ ਹੋ ਜਾਂਦਾ ਉਹਨੂੰ, ਅੰਦਰ ਪੈ ਜਾਂਦੀ ਐ, ਐਲਸੀਡੀ ਲਾ ਕੇ ਦੇਖਦੀ ਰਹਿੰਦੀ।
ਰੋਟੀ ਵੱਧ ਖਾ ਲੈਣੀ, ਮੁੜ ਕੇ ਅੰਨ ਦਿਮਾਗ ਨੂੰ ਚੜ ਜਾਂਦਾ ਭਾਈ, ਤੈਨੂੰ ਮੈਂ ਦੱਸਾਂ।
ਐਲਸੀਡੀ ਦੀ ਕਿਸ਼ਤ ਵੀ ਮੈਂ ਭਰਦਾ। ਹੁਣ ਤਾਂ ਸਾਰੇ ਸਾਡੇ ਪਿੰਡ ਵਾਲੇ ਸਾਰੇ
ਉੱਤੇ ਜਿਹਾ ਨਾ ਚੜ ਭਰਾਵਾ। ਕਿਵੇਂ?
ਹੁਣ ਤਾਂ ਸਾਡੇ ਸਾਰੇ ਪਿੰਡ ਵਾਲੇ ਕਿਸ਼ਤਾਂ ਤੇ ਹੋ ਗਏ, ਹਰੇਕ ਚੀਜ਼ ਕਿਸ਼ਤਾਂ ਤੇ ਆ, ਮੋਟਰਸਾਈਕਲ ਵੀ ਕਿਸ਼ਤਾਂ ਤੇ, ਐਲਸੀਡੀ ਕਿਸ਼ਤਾਂ ਤੇ, ਏਸੀ ਕਿਸ਼ਤਾਂ ਤੇ,
ਹੂੰ। ਸਾਰਾ ਪੰਜਾਬ ਕਿਸ਼ਤਾਂ ਤੇ ਹੋ ਗਿਆ ਹੈ।
ਸਾਰਾ ਪੰਜਾਬ ਕਿਸ਼ਤਾਂ ਤੇ ਹੋ ਗਿਆ। ਪਰ ਪ- ਸਾਡੇ ਪਿੰਡ ਵਾਲੇ ਗਲਤ ਆ ਬੰਦੇ, ਜਦੋਂ ਉਹ ਕਿਸ਼ਤ ਲੈਣ ਆਉਂਦੇ ਉਹਨਾਂ ਨੂੰ ਕੁੱਟਦੇ ਆ ਫੜ ਕੇ।
ਹੋਰ ਸਾਰਾ ਪੰਜਾਬ ਕਿਸ਼ਤਾਂ ਤੇ ਹੋ ਗਿਆ। ਤੇ ਕੁੱਟਣਾ ਹੀ ਆ।
ਨਾ ਕੁੱਟਣਾ ਕਾਹਦੇ ਵਾਸਤੇ, ਨਾਲੇ ਤਾਂ ਅਗਲੇ ਨੇ ਚੀਜ਼
ਕਿਉਂ ਲੋਕਾਂ ਨੂੰ ਘਰੇ ਬੈਠਿਆਂ ਨੂੰ ਚੀਜ਼ਾਂ ਦੇ ਦੇ ਜਾਂਦੇ ਆ? ਆਪਦਾ ਕੋਈ ਹੋਰ ਕੰਮ ਕਰ ਲੈਣ।
ਲੋਕ ਆਪ ਲੈ ਕੇ ਆਉਂਦੇ ਲੋੜ ਵਾਲੇ।
ਆਪ ਲੈ ਕੇ ਆਉਣੇ। ਹੁਣ ਇਹ ਪਤਾ ਹੀ ਹੈ ਵੀ ਹੁਣ ਲੋਕ ਤਾਂ ਪੁੱਠੇ ਕੰਮਾਂ ਤੇ ਹੋਏ, ਤੈਨੂੰ ਮੈਂ ਦੱਸਾਂ। ਜਾਂ ਕਰ ਲਾ ਕੋਈ ਕੰਮ ਧੰਦਾ, ਹੁਣ ਮੇਰੀਆਂ ਥੋੜੀ ਸੁਣੀ ਜਾਏਗਾ।
ਅੱਛਾ ਲਿਆ,
ਤੂੰ ਵੀ ਮੈਨੂੰ ਲੱਗਦਾ ਵਿਹਲੜੀ ਆ, ਇਹਨਾਂ ਨੂੰ ਕਹਿੰਦੀ ਵੀ ਤੈਨੂੰ ਕੋਈ ਚੱਜ ਨਾਲ ਆਪ ਹੀ ਚੱਕ ਹੋਣਾ ਇੱਟ ਬਿਮਾਰੀ ਪੈਣਾ।
ਬਾਹਲੀ ਦੁੱਖ ਭਰੀ ਕਹਾਣੀ ਹੈ ਤੇਰੀ ਤਾਂ।
ਹੋਰ ਚੱਲ ਮਰਨਿਆ ਤੇ ਭੱਜ ਇੱਥੋਂ।
ਹਾਂ
ਰੋਟੀ ਰੋਟੀ ਲੈ ਕੇ ਆਣਾ ਉਹਨਾਂ ਦੇ ਨਾਲ।
ਨਾ।
ਅੱਛਾ।